ਅਨੰਦਪੁਰ ਸਾਹਿਬ ਆਈਏ ਬਾਈ ਜੀ। ਅਨੰਦਪੁਰ ਸਾਹਿਬ ਬਹੁਤ ਇਤਿਹਾਸਿਕ ਥਾਂ ਵੀ ਹੈ ਤੇ ਇੱਕ ਬਹੁਤ ਅੱਛੀ ਸੀਟ ਹੈ। ਉੱਥੋਂ ਆਮ ਆਦਮੀ ਪਾਰਟੀ ਨੇ ਆਪਣੇ ਵੱਡੇ ਬੁਲਾਰੇ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਮਾਲਵਿੰਦਰ ਸਿੰਘ ਕੰਗ, ਤੇ ਸਾਹਮਣੇ ਪਾਸੇ ਨੇ ਵਿਜੇ ਇੰਦਰ ਸਿੰਗਲਾ।
ਹੂੰ
ਸਿੰਗਲਾ ਵੀ ਇੱਕ ਬਹੁਤ ਵੱਡਾ ਚਿਹਰਾ ਨੇ ਕਾਂਗਰਸ ਦਾ, ਪ੍ਰੇਮ ਸਿੰਘ ਚੰਦੂਮਾਜਰਾ ਸ਼੍ਰੋਮਣੀ ਅਕਾਲੀ ਦਲ, ਡਾਕਟਰ ਸੁਭਾਸ਼ ਸ਼ਰਮਾ ਭਾਜਪਾ ਵੱਲੋਂ ਨੇ ਤੇ ਜਸਵੀਰ ਸਿੰਘ ਗੜੀ ਜਿਹੜੇ ਬਸਪਾ ਵੱਲੋਂ ਚੋਣ ਲੜ ਰਹੇ।
ਜੀ।
ਪੰਜੇ ਵੱਡੇ ਚਿਹਰੇ, ਕਿਵੇਂ ਦੇਖਦੇ ਹੋ ਕਿ ਇਹ ਕਿੰਨੇ ਕੋਣਾ ਮੁਕਾਬਲਾ ਹੋਣ ਜਾ ਰਿਹਾ ਤੇ ਕਿੱਥੇ ਗੇਮ ਫਸੂਗੀ?
ਦੇਖੋ, ਜੇ ਚਿਹਰਿਆਂ ਅਨੁਸਾਰ ਦੇਖਦੇ ਹਾਂ ਫਿਰ ਤਾਂ ਮੁਕਾਬਲਾ ਪੰਜ ਕੋਣ ਹੈ,
ਹੂੰ
ਫਿਰ ਤੇ ਪੰਜ ਕੋਣ ਹੈ, ਕਿਉਂਕਿ ਜਸਵੀਰ ਸਿੰਘ ਗੜੀ ਵੀ ਪ੍ਰਧਾਨ ਨੇ ਬਸਪਾ ਦੇ, ਉਸ ਤੋਂ ਬਾਅਦ ਸੁਭਾਸ਼ ਸ਼ਰਮਾ ਵੀ ਵੱਡੇ ਆਗੂ ਨੇ ਬੀਜੇਪੀ ਦੇ, ਪਰ ਨਹੀਂ, ਉਹ ਦੋਵੇਂ ਮੁਕਾਬਲੇ ਤੋਂ ਬਾਹਰ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਹੂੰ ਜੀ, ਹੂੰ ਬਿਲਕੁਲ। ਹੂੰ ਜੀ।
ਮੁਕਾਬਲਾ ਹੈਗਾ ਪਹਿਲੀ ਤਰਕੋਣ ਦੇ ਵਿੱਚ।
ਹੂੰ
ਉਸ ਤਰਕੋਣ ਦੇ ਵਿੱਚ ਜਿੱਥੇ ਤੱਕ ਚੰਦੂ ਮਾਜਰਾ ਸਾਹਿਬ ਹੋਰਾਂ ਨੂੰ ਚੋਣ ਲੜਨੀ ਆਉਂਦੀ ਹੈ ਨਾ, ਉਹ ਉਹਨਾਂ ਦਾ ਪਲੱਸ ਪੁਆਇੰਟ ਹੈ।
ਜੀ। ਹੂੰ ਹੂੰ ਬਿਲਕੁਲ।
ਉੱਥੇ ਉਹਨਾਂ ਦਾ ਇੱਕ ਮਾਈਨਸ ਪੁਆਇੰਟ ਚਲਿਆ ਗਿਆ ਕਿ ਉਹ ਜਾਣਗੇ ਕਿਹਦੇ ਨਾਲ,
ਹੂੰ ਹੂੰ
ਐਨਡੀਏ ਨਾਲ ਜਾਂ ਇੰਡੀਆ ਨਾਲ।
ਹੂੰ
ਇੰਡੀਆ ਨਾਲ ਜਾਣਾ ਨਹੀਂ ਤੇ ਉਹਨਾਂ ਨੇ ਐਨਡੀਏ ਨਾਲ ਜਾਣਾ, ਤੇ ਉਸ ਕਰਕੇ ਕਿਸਾਨੀ ਵੋਟ ਉਹਨਾਂ ਤੋਂ ਥੋੜ੍ਹੀ ਜਿਹੀ ਖਿਲਾਫ ਭੁਗਤੀ ਹੈ, ਜੋ ਅੱਜ ਸਾਡੇ ਕੋਲ ਗਰਾਊਂਡ ਰਿਪੋਰਟਸ ਨੇ।
ਜੀ। ਹੂੰ ਜੀ।
ਉਸ ਕਰਕੇ ਚੰਦੂ ਮਾਜਰਾ ਸਾਹਿਬ ਹੋ ਸਕਦਾ ਵੀ ਉੱਥੇ ਪਿੱਛੇ ਰਹਿ ਜਾਣ ਤੇ ਮੁਕਾਬਲਾ ਕੰਗ ਔਰ ਸਿੰਗਲੇ ਦੇ ਵਿਚਕਾਰ ਰਹਿ ਜਾਵੇ।
ਹੂੰ ਪਿੱਛੇ ਰਹਿ ਜਾਣ ਤੁਸੀਂ ਮੁਕਾਬਲਾ ਮੰਨਦੇ ਹੋ ਨਾ ਸਿੰਗਲ। ਹੂੰ
ਤੇ ਅਗਰ ਮੋਹਾਲੀ ਸ਼ਹਿਰ ਜਿਵੇਂ ਸਿੰਗਲਾ ਸਾਹਿਬ ਨੂੰ ਭੁਗਤਿਆ ਏ, ਅਗਰ ਪਿੰਡਾਂ 'ਚੋਂ ਵੀ ਉਸ ਤਰ੍ਹਾਂ ਦਾ ਰਿਸਪੌਂਸ ਹੋਇਆ ਫਿਰ ਤਾਂ ਸਿੰਗਲਾ ਸਾਹਿਬ ਸੀਟ ਕੱਢ ਲੈਣਗੇ, ਨਹੀਂ ਇਹ ਸੀਟ ਲਗਭਗ ਆਮ ਆਦਮੀ ਪਾਰਟੀ ਦੀ ਝੋਲੀ 'ਚ ਪੈ ਗਈ ਹੈ ਤੇ ਆਮ ਆਦਮੀ ਪਾਰਟੀ ਦੇ ਮਾਲਵਿੰਦਰ ਸਿੰਘ ਕੰਗ ਹੋਰਾਂ ਨੂੰ ਦਿੱਲੀ ਦਾ ਸੰਸਦ ਭਵਨ ਉਡੀਕ ਰਿਹਾ।
ਹੂੰ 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 ਝੋਲੀ 'ਚ ਪੈ ਗਈ, ਬਿਲਕੁਲ। ਹੂੰ ਉਡੀਕ ਰਿਹਾ, ਬਿਲਕੁਲ। ਬਾਈ, ਜਦੋਂ ਸਿੰਗਲਾ ਸਾਹਿਬ ਦੇ ਨਾਮ ਦੀ ਅਨਾਉਂਸਮੈਂਟ ਹੋਈ ਸੀ, ਉਦੋਂ ਕਿਹਾ ਜਾ ਰਿਹਾ ਸੀ ਕਿ ਕਾਂਗਰਸ ਨੇ ਟਿਕਟ ਸਹੀ ਨਹੀਂ ਦਿੱਤੀ। ਸਿੰਗਲਾ ਨੇ ਮਿਹਨਤ ਕੀਤੀ ਤੇ ਹੁਣ ਅਖੀਰਲੇ ਦਿਨ ਤੱਕ ਸਾਨੂੰ ਇਹ ਕਹਿਣ ਲਈ ਮਜਬੂਰ ਕਰਤਾ ਕਿ ਜੇ ਮੋਹਾਲੀ ਭੁਗਤ ਗਿਆ, it means ਕਿ ਮਿਹਨਤ ਕੀਤੀ ਸਿੰਗਲਾ ਨੇ, ਮੁਕਾਬਲਾ ਬਣਾਤਾ।
ਮੁਕਾਬਲਾ ਜ਼ਰੂਰ ਬਣਾਤਿਆ ਸਿੰਗਲਾ ਸਾਹਿਬ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਪਰ ਮੈਂ ਫਿਰ ਕਹਾਂਗੇ ਕਾਂਗਰਸ ਨੇ ਸੀਟ ਇਹ ਗਲਤ ਦਿੱਤੀ ਹੈ।
ਹੂੰ ਹੂੰ
ਅਗਰ ਇਹ ਸੀਟ ਰਾਣਾ ਗੁਰਜੀਤ ਸਿੰਘ ਕੋਲ ਹੁੰਦੀ ਨਾ ਤਾਂ ਮਿਨੀਮਮ ਇੱਕ ਲੱਖ ਵੋਟ ਨਾਲ ਜਿੱਤਦਾ,
ਤੇ ਬਿਲਕੁਲ ਸਹੀ ਗੱਲ। ਹੂੰ ਹੂੰ
ਠੀਕ ਹੈ ਨਾ? ਸੋ ਸੀਟ ਤਾਂ ਹੈਗੀ ਆ, ਵੰਡ ਤਾਂ ਹੈਗੀ ਆ ਗਲਤ, ਮੁਕਾਬਲਾ ਬਣ ਗਿਆ ਉਹ ਵਿਸ਼ਾ ਵੱਖਰਾ ਹੈ।
ਹੂੰ ਹੂੰ ਬਿਲਕੁਲ ਬਾਈ, ਪਰ ਜੇ ਆਪਾਂ ਦਿੱਲੀ ਵੱਲ ਨੂੰ ਚੱਲੀਏ ਤਾਂ ਜਿੱਤੇ ਜਿਹੜਾ ਮਰਜ਼ੀ ਦੋਹਾਂ ਚੋਂ, ਇਹ ਨੰਬਰ ਤਾਂ ਇੰਡੀਆ ਗੱਠਜੋੜ ਦੇ ਹਿੱਸੇ ਹੀ ਜੁੜੇਗਾ।
ਇਹ ਬਿਲਕੁਲ ਸਹੀ ਹੈ ਜੀ, ਭਾਵੇਂ ਸਿੰਗਲਾ ਸਾਹਿਬ ਜਿੱਤ ਜਾਂਦੇ ਨੇ, ਭਾਵੇਂ ਮਾਲਵਿੰਦਰ ਕੰਗ ਸਾਹਿਬ ਜਿੱਤ ਜਾਂਦੇ ਨੇ, ਤੇ ਦੋਵੇਂ ਹੈ ਤਾਂ ਇੰਡੀਆ ਗੱਠਜੋੜ ਦੇ ਹੀ।
ਹੂੰ ਕੰਗ ਜਿੱਤ, ਕਿਉਂਕਿ ਚੰਡੀਗੜ੍ਹ ਦੇ ਹਿੱਸਾ ਨੇ।